ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਹੈ। ਵੋਟਾਂ ਇੱਕ ਜੂਨ ਦਾ ਦਿਨ ਹੈ, ਜੂਨ ਭਾਵੇਂ ਗਰਮੀ ਵਾਲਾ ਦਿਨ ਹੈ, ਲੇਕਿਨ ਵੋਟਾਂ ਦਾ ਉਤਸ਼ਾਹ ਲੋਕਾਂ ਦੇ ਹਾਲੇ ਆਹ ਦੇਖੋ ਬਾਈ ਹੋਣਾ ਡਿਊਟੀਆਂ ਲੱਗੀਆਂ ਹੋਈਆਂ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ, ਬੜੀ ਖੁਸ਼ੀ ਆ, ਬੜਾ ਜਨੂਨ ਆ ਲੋਕਾਂ 'ਚ, ਖਾਸ ਕਰਕੇ ਪਵਨ ਕੁਮਾਰ ਟੀਨੂ ਜੀ ਨੂੰ ਲੈ ਕੇ, ਪਾਰਟੀ ਨੂੰ ਲੈ ਕੇ, ਕੇਜਰੀਵਾਲ ਜੀ ਨੂੰ ਲੈ ਕੇ।
ਠੀਕ ਠਾਕ ਹੋ? ਹਾਂ ਹਾਂ
ਅੱਜ ਇੰਨੀ ਸਾਨੂੰ ਕਹਿਣ ਦੀ ਲੋੜ ਨਹੀਂ ਪੈ ਰਹੀ ਹੈ, ਕਿਸੇ ਨੂੰ ਕੈਂਪੇਨ ਕਰਨ ਦੀ ਲੋੜ ਨਹੀਂ ਪੈ ਰਹੀ ਆ, ਆਟੋਮੈਟਿਕਲੀ ਮਨ ਬਣਿਆ ਆ ਲੋਕਾਂ ਦਾ, ਬੀਬੀਆਂ ਦਾ। ਉਹ ਇੰਨਾ ਅਹਿਸਾਨ ਮੰਨ ਰਹੀਆਂ ਕਿ ਵੀ ਸਾਨੂੰ ਬਿਜਲੀ ਦੇ ਬਿੱਲ ਮਾਫ ਆ, ਅਗਸਤ ਮਹੀਨੇ ਤੋਂ ਬਾਅਦ ਕਹਿੰਦੇ ਜੀ ਗਿਆਰਾਂ ਗਿਆਰਾਂ ਸੌ ਰੁਪਏ ਵੀ ਸਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਮਤਲਬ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਵਿਸ਼ਵਾਸ ਆ ਪਾਰਟੀ ਤੇ ਕਿ ਪੁੱਛੋ ਨਾ।
ਇਹ ਇਲਾਕਾ ਕਿਹੜਾ ਪੈਂਦਾ ਜੀ?
ਇਹ ਹੈਗਾ ਜੀ ਆਦਮਪੁਰ ਦਾ ਬਲਾਕ ਆਦਮਪੁਰ ਆ, ਡਿਸਟ੍ਰਿਕਟ ਜਲੰਧਰ ਆ, ਤੇ ਪਿੰਡ ਚੋਮੋ ਆ।
ਹੂੰ ਕਿਉਂ?
ਇਹ ਪਿੰਡ ਤਾਂ ਉੱਦਾਂ ਵੀ ਪਹਿਲਾਂ ਵੀ ਟੀਨੂ ਸਾਹਿਬ ਦਾ ਬਹੁਤ ਰਿਣੀ ਆ ਜੀ, ਬਹੁਤ ਕੁਝ ਕੀਤਾ ਆ ਇੱਥੇ ਦੀ।
ਜਦੋਂ ਜਦੋਂ ਪਹਿਲਾਂ ਰਹੇ ਨੇ ਅਕਾਲੀ ਦਲ,
ਪਹਿਲਾਂ ਐਮਐਲਏ ਟਾਈਮ ਤੇ ਉਹਨਾਂ ਨੇ ਬੜੇ ਕੰਮ ਕੀਤੇ ਆ, ਕਿਉਂਕਿ ਮੈਂ ਦਸ ਪੰਦਰਾਂ ਸਾਲ ਤੋਂ ਇੱਥੇ ਪੰਚਾਇਤ ਦੇ ਵਿੱਚ ਆ ਤੇ ਦਸ ਸਾਲ ਤੋਂ ਲਗਾਤਾਰ ਸਰਪੰਚ ਵੀ ਰਿਹਾ ਆ।
ਠੀਕ ਹੈ।
ਤਾਂ ਮੈਂ ਜਦੋਂ ਵੀ ਕੁਝ ਮੰਗਣ ਗਿਆ ਮੈਂ ਖਾਲੀ ਨਹੀਂ ਆਇਆ।
ਤੁਸੀਂ ਵੋਟ ਪਾਏ ਹੋ ਜੀ?
ਜੇ ਵੋਟ ਪਾਏ ਜੀ, ਆਹ ਦੇਖੋ ਜੀ ਵੋਟ ਸਾਰੇ ਪਾਏ ਜੀ, ਬਹੁਤ ਜ਼ਿਆਦਾ।
ਦਿਖਾਓ ਦਿਖਾਓ ਇਹ ਸਾਰਿਆਂ ਨੇ ਪਾਏ ਵੋਟ? ਕੀ ਬਾਤ ਹੈ। ਦੇਖੋ, ਇਹ ਪਹਿਲੀ ਗੱਲ ਤੇ ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ ਲੋਕ ਗਰਮੀ 'ਚ ਵੀ ਲੋਕਾਂ ਦਾ ਉਤਸ਼ਾਹ ਹੈਗਾ ਕਿ ਅਸੀਂ ਆਪਣੇ ਕੈਂਡੀਡੇਟ ਨੂੰ ਚੁਣਨਾ, ਆਪਣੀ ਸਰਕਾਰ ਨੂੰ ਚੁਣਨਾ। ਆ ਤੁਸੀਂ ਬਾਈ ਕੀ ਕਹੋਗੇ?
ਮੈਂ ਬਹੁਤ ਵਧੀਆ ਕਹੂੰਗਾ, ਝਾ- ਜਿਹੜੇ ਝਾੜੂ ਵਾਲੀ ਵੋ- ਵੋਟ ਆ ਨਾ, ਬਹੁਤ ਵਧੀਆ, ਬਹੁਤ ਵਧੀਆ ਸ਼ਾਹ ਆ ਇੱਕਦਮ ਭਗਵੰਤ ਮਾਨ ਦਾ।
ਹਾਂ ਹਾਂ, ਇੱਧਰ ਆਏ ਸੀ ਰੈਲੀ ਤੇ, ਇੱਥੇ ਰੈਲੀ ਕਰਕੇ ਗਏ ਨੇ ਇੱਕ ਦੋ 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 ਵਾਰ ਹੋ ਗਏ ਮੈਂ ਕਿਹਾ।
ਹਾਂਜੀ, ਰੈਲੀ ਕਰਕੇ ਗਏ ਬਹੁਤ ਵਾਰੀ।
ਬਹੁਤ ਬਹੁਤ ਸਹੂਲਤ ਬਹੁਤ ਦਿੱਤੀ ਇਹਨੇ।
ਏਦਾਂ ਹੈ ਨਾ, ਅਸੀਂ ਟੀਨੂ ਸਾਹਿਬ ਨੂੰ ਜਿਹੜੇ ਕੈਂਡੀਡੇਟ ਆ ਨਾ, ਇਹਨਾਂ ਨੂੰ ਪਹਿਲਾਂ ਵੀ ਵਰਤਿਆ ਆ ਔਰ ਮਿਲੇ ਆ। ਇਹਨਾਂ ਦੀ ਸੁਭਾਅ ਤੋਂ ਇਹ ਬੇਦਾਗ ਸਾਫ ਸੁਥਰੀ ਛਵੀ ਦੇ ਮਾਲਕ ਨੇ।
ਹਾਂ,
ਔਰ ਸਾਡੇ ਆਦਮਪੁਰ ਏਰੀਆ 'ਚ ਤਾਂ ਜੇ ਤੁਸੀਂ ਕੋਈ ਪੰਜਵੀਂ ਦਾ ਬੱਚਾ ਹੋਵੇ ਨਾ, ਤਾਂ ਉਹ ਵੀ ਦੂਰੋਂ ਜਾਂਦੇ ਦੱਸ ਦਿੰਦਾ ਕਿ ਉਹ ਟੀਨੂ ਜਾ ਰਿਹਾ ਜੀ। ਇੰਨੇ ਕੁ ਜ਼ਿਆਦਾ ਲੋਕ ਪਿਆਰ ਕਰਦੇ ਆ ਟੀਨੂ ਸਾਹਿਬ ਨੂੰ, ਕਿਉਂਕਿ ਹਰ ਚੀਜ਼
ਪਿਆਰ ਕਰਦੇ ਜਾਣੀ ਕਿ ਹੱਦ ਤੋਂ ਵੱਧ ਜ਼ਿਆਦਾ, ਹਾਂ, ਹੱਦ ਤੋਂ ਵੱਧ ਜ਼ਿਆਦਾ ਪਿਆਰ ਕਰਦੇ।
ਤੁਸੀਂ ਕਹੋਗੇ ਬਾਈ?
I really like to Shri Pawan Kumar Tinu ji and he is very kind of honest man and uh, very ਮਤਲਬ ਸਾਡੇ ਪਿੰਡ ਦੇ ਵਿੱਚ ਹਮੇਸ਼ਾ ਆਲਵੇਜ਼ ਜਦੋਂ ਵੀ ਕੋਈ ਦੁੱਖ ਸੁੱਖ ਹੋਵੇ ਸੋ ਜ਼ਰੂਰ ਆਉਂਦੇ ਨੇ। ਸੋ ਅਸੀਂ ਵੀ ਸਾਰੇ ਜਣੇ ਉਹਨਾਂ ਦੀ ਮਿਹਨਤ ਦਾ, ਅਸੀਂ ਉਹ ਤਾਂ ਪੂਰਾ ਹਮੇਸ਼ਾ ਹੀ ਪੂਰੇ ਸਾਲੋਂ ਸਾਲ ਮਿਹਨਤ ਕਰਦੇ ਨੇ, ਅਸੀਂ ਇੱਕ ਦਿਨ ਵਾਸਤੇ ਉਹਨਾਂ ਦਾ ਪੂਰਾ welcome ਕਰਦੇ ਆ, ਪੂਰਾ ਜ਼ੋਰ ਲਗਾ ਰਹੇ ਆ ਕਿ ਇਸੇ ਤਰ੍ਹਾਂ ਅੱਗੇ ਵੀ ਪੰਜਾਬ ਖੁਸ਼ਹਾਲ ਰਵੇ, ਨਸ਼ਿਆਂ ਤੋਂ ਮੁਕਤ ਰਵੇ ਤੇ ਹਰ ਘਰ ਦੇ ਵਿੱਚ ਇੱਕ ਅੱਛੀ ਐਜੂਕੇਸ਼ਨ ਹੋਵੇ ਔਰ ਸਾਨੂੰ ਫੋਰਨ ਜਾਣ ਦੀ ਜ਼ਰੂਰਤ ਹੀ ਨਾ ਪਵੇ।
ਅਸੀਂ ਆਪਣੇ ਪੰਜਾਬ 'ਚ ਲੈ ਕੇ ਇੱਕ ਵਧੀਆ ਆਪਣਾ ਵਧੀਆ ਪੰਜਾਬ ਬਣਾ ਸਕੀਏ ਅਸੀਂ।
ਵਧੀਆ
ਪੰਜਾਬ 'ਚ ਵਧੀਆ ਮਾਹੌਲ ਬਣਾਈਏ।
ਤੁਸੀਂ ਤੁਸੀਂ ਕੀ ਕਹੋਗੇ ਜੀ?
ਵੋਟ ਪਾਣੀ ਬਹੁਤ ਜ਼ਰੂਰੀ ਹੈ ਜੀ। ਬਾਅਦ ਚ ਨਹੀਂ ਤੇ ਪਛਤਾਇਓ ਨਾ ਕਿ ਅਸੀਂ ਆਪਣੀ ਸਰਕਾਰ ਆਪਣੀ ਮਰਜ਼ੀ ਤੇ ਚੁਣ ਨਹੀਂ ਸਕੀ ਹੈ। ਠੀਕ ਹੈ, ਤਾਂ ਵੋਟ ਜ਼ਰੂਰ ਪਾਓ, ਬੇਸ਼ੱਕ ਗਰਮੀ ਜ਼ਰੂਰ ਹੈ ਪਰ ਘਰੋਂ ਬਾਹਰ ਨਿਕਲ ਵੋਟ ਜ਼ਰੂਰ ਪਾਓ।
ਅਸੀਂ ਅੱਜ ਵੋਟ ਪਾ ਕੇ ਜੀ ਚਾਰ ਤਰੀਕ ਦਾ ਇੰਤਜ਼ਾਰ ਕਰ ਰਹੇ ਹਾਂ ਬੜੀ ਜ਼ੋਰ ਸ਼ੋਰ ਨਾਲ, ਜ਼ੋਰ ਲਾ ਕੇ ਲੱਗੇ ਹੋਏ ਆ, ਪਰ ਸਾਨੂੰ ਚਾਰ ਤਰੀਕ ਦੇ ਰਿਜ਼ਲਟ ਦਾ ਪੂਰਾ ਪਹਿਲਾਂ ਹੀ ਆ ਕੇ ਵਿਸ਼ਵਾਸ ਆ ਕਿ ਸਾਡਾ ਰਿਜ਼ਲਟ ਪੋਜ਼ਿਟਿਵ ਆਏਗਾ ਔਰ ਅਸੀਂ ਖੁਸ਼ੀਆਂ ਮਨਾਵਾਂਗੇ ਚਾਰ ਤਰੀਕ ਨੂੰ।
ਹਾਂ, ਅੱਜ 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 ਜ਼ੋਰ ਸਾਰਾ ਜੋ ਚਾਰ ਪੰਜ ਛੇ ਮਹੀਨੇ ਲੱਗੇ ਹੋਏ ਨੇ।
ਇਹ ਸਾਰੇ ਭਰਾ ਦੇਖਿਓ ਟੀਨੂ ਸਾਹਿਬ ਨੂੰ ਭੰਗੜਾ ਪਾਉਣਗੇ, ਢੋਲ ਦੇ ਨਾਲ ਲੈ ਕੇ ਆਵਾਂਗੇ। ਚੋਮੋ 'ਚ ਬਹੁਤ ਜ਼ਿਆਦਾ ਜਨੂਨ ਆ, ਅਸੀਂ ਇੱਕ ਨੰਬਰ ਤੇ ਜਾਵਾਂਗੇ। ਪਿੰਡ ਚੋਮੋ, ਆਦਮਪੁਰ ਬਲਾਕ, ਜ਼ਿਲ੍ਹਾ ਡਿਸਟ੍ਰਿਕਟ ਜਲੰਧਰ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਦੇਖ ਸਕਦੇ ਹੋ ਉਤਸ਼ਾਹ ਲੋਕਾਂ ਦਾ। ਇਹ ਸਾਡੇ ਪੰਜਾਬ ਦੇ ਵਿੱਚ ਅੱਜ ਆਖਰੀ ਪੜਾਅ ਹੈ ਜੀ, ਆਖਰੀ ਪੜਾਅ ਜਿੱਥੇ ਕਿ ਵੋਟਾਂ ਦਾ ਚਾਰ ਨੂੰ ਰਿਜ਼ਲਟ ਆ ਜਾਣਾ ਸਾਡੇ ਕੋਲ। ਇੱਕ ਜੂਨ ਪੂਰੇ ਭਾਰਤ ਦੇਸ਼ 'ਚ ਵੋਟਾਂ ਪੈ ਗਈਆਂ ਨੇ। ਸੋ ਹੁਣ ਅ, ਆਖਰੀ ਪੜਾਅ ਦੇ ਨਾਲ ਨਾਲ ਚਾਰ ਜੂਨ ਨੂੰ ਰਿਜ਼ਲਟ ਕੀ ਬਣਦਾ, ਇਹ ਬਾਅਦ ਦੀ ਗੱਲ ਹੈ, ਲੇਕਿਨ ਲੋਕਾਂ ਦਾ ਉਤਸ਼ਾਹ ਵੋਟਾਂ ਨੂੰ ਲੈ ਕੇ ਬਹੁਤ ਹੈ। ਬਾਕੀ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।